ਅਹਿਮ ਜਾਣਕਾਰੀ ਦੱਸ ਦਈਏ ਕਿ ਬਠਿੰਡਾ 'ਚ ਕੇਂਦਰੀ ਏਜੰਸੀ ਐਨਆਈਏ ਨੇ ਰੇਡ ਕੀਤੀ ਗਈ ਹੈ। ਦੱਸਦੇ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਕਿ ਪਿੰਡ ਡੂਮਵਾਲੀ ਅਤੇ ਪਥਰਾਲਾ ਦੇ ਵਿੱਚ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਤੜਕਸਾਰ ਤੋਂ ਹੀ ਜਿਹੜੀ ਕਿ ਐਨਆਈਏ ਦੇ ਵੱਲੋਂ ਛਾਪੇਮਾਰੀ ਜਗ੍ਹਾ ਜਗ੍ਹਾ ਤੇ ਕੀਤੀ ਜਾ ਰਹੀ ਹੈ। ਤਾਂ ਉੱਥੇ ਡੂਮਵਾਲੀ ਦੇ ਵਿੱਚ ਮੈਰਿਜ ਪੈਲੇਸ ਮਾਲਕ ਦੇ ਘਰ ਦੇ ਵਿੱਚ ਵੀ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਥਰਾਲਾ ਦੇ ਵਿੱਚ ਕਾਰ ਡੀਲਰ ਦੇ ਮਕਾਨ ਦੇ ਵਿੱਚ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਐਨਆਈਏ ਦੇ ਵੱਲੋਂ ਬਠਿੰਡਾ ਦੇ ਵਿੱਚ ਸਵੇਰ ਤੋਂ ਹੀ ਜਿਹੜਾ ਕਿ ਰੇਡਾਂ ਕੀਤੀਆਂ ਜਾ ਰਹੀਆਂ। ਤਾਂ ਦੱਸ ਦਈਏ ਕਿ ਪਿੰਡ ਡੂਮਵਾਲੀ ਅਤੇ ਪਥਰਾਲਾ ਦੇ ਵਿੱਚ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਉੱਥੇ ਤੜਕਸਾਰ ਤੋਂ ਹੀ ਜਿਹੜੇ ਕਿ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਬਠਿੰਡਾ ਦੇ ਵੱਖ-ਵੱਖ ਥਾਵਾਂ ਤੇ। ਦੱਸਦੇ ਕਿ ਡੂਮਵਾਲੀ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਘਰ ਤੇ ਵੀ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਉੱਥੇ ਪਥਰਾਲਾ ਦੇ ਵਿੱਚ ਕਾਰ ਡੀਲਰ ਦੇ ਮਕਾਨ ਤੇ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਐਨਆਈਏ ਦੇ ਵੱਲੋਂ ਬਠਿੰਡਾ ਦੇ ਵਿੱਚ ਤੜਕਸਾਰ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਡੂਮਵਾਲੀ ਦੇ ਵਿੱਚ ਮੈਰਿਜ ਪੈਲੇਸ ਦੇ ਘਰ ਦੇ ਵਿੱਚ ਜਿਹੜੀ ਕਿ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ, ਤਾਂ ਉੱਥੇ ਪਥਰਾਲਾ ਦੇ ਵਿੱਚ ਕਾਰ ਡੀਲਰ ਦੇ ਮਕਾਨ ਤੇ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਤਾਂ ਦੱਸ ਕਿ ਬਠਿੰਡਾ ਵਿੱਚ ਕੇਂਦਰੀ ਏਜੰਸੀ ਯਾਨੀ ਕਿ ਐਨਆਈਏ ਦੇ ਵੱਲੋਂ ਤੜਕਸਾਰ ਤੋਂ ਹੀ ਅੱਜ ਰੇਡ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵੱਲੋਂ ਐਨਆਈਏ ਦੇ ਵੱਲੋਂ ਬਠਿੰਡਾ ਦੇ ਵੱਖ-ਵੱਖ ਥਾਵਾਂ ਉੱਤੇ ਲਗਾਤਾਰ ਜਿਹੜੀ ਤੜਕਸਾਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਤਾਂ ਡੂਮਵਾਲੀ ਦੀ ਗੱਲ ਕਰੀਏ ਤਾਂ ਉੱਥੇ ਮੈਰਿਜ ਪੈਲੇਸ ਮਾਲਕ ਦੇ ਘਰ ਦੇ ਵਿੱਚ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤਾਂ ਉੱਥੇ ਪਥਰਾਲਾ ਦੇ ਵਿੱਚ ਵੀ ਇੱਕ ਕਾਰ ਡੀਲਰ ਦੇ ਮਕਾਨ ਉੱਤੇ ਐਨਆਈਏ ਦੇ ਵੱਲੋਂ ਰੇਡ ਕੀਤੀ ਗਈ ਹੈ। ਇਸ ਖਬਰ ਬਾਬਤ ਮੇਰੇ ਨਾਲ ਬਠਿੰਡਾ ਤੋਂ ਪਵਨ ਜੁੜ ਗਏ ਨੇ। ਪਵਨ, ਕੇਂਦਰੀ ਏਜੰਸੀ ਯਾਨੀ ਕਿ ਐਨਆਈਏ ਦੇ ਵੱਲੋਂ ਤੜਕਸਾਰ ਤੋਂ ਹੀ ਬਠਿੰਡਾ ਦੇ ਵੱਖ-ਵੱਖ ਪਿੰਡਾਂ 'ਚ ਰੇਡ ਕੀਤੀ ਗਈ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਦੇਖੋ ਐਨਆਈਏ ਵੱਲੋਂ ਜੋ ਬਠਿੰਡਾ ਦੇ ਵਿੱਚ ਡੂਮਵਾਲੀ ਹੈ ਤੇ ਇੱਕ ਪਥਰਾਲਾ ਪਿੰਡ ਹੈ ਜਿੱਥੇ ਰੇਡ ਕੀਤੀ ਗਈ ਹੈ।
ਜੀ।
ਸਵੇਰ ਤੋਂ ਹੀ ਰੇਡ ਚੱਲ ਰਹੀ ਸੀ ਤੇ ਕਰੀਬ 3 ਤੋਂ 4 ਘੰਟੇ ਰੇਡ ਕੀਤੀ ਹੈ ਐਨਆਈਏ ਨੇ। ਪੁੱਛਗਿੱਛ ਕਰ ਰਹੇ ਹੈ ਨੌਜਵਾਨਾਂ ਤੋਂ, ਦੋ ਨੌਜਵਾਨ ਹੈ ਡੂਮਵਾਲੀ ਤੇ ਪਥਰਾਲਾ ਜਿਨ੍ਹਾਂ ਤੇ ਰੇਡ ਕੀਤੀ ਹੈ।
ਹੂੰ
ਡਰੱਗ ਐਕਟ ਨੂੰ ਲੈ ਕੇ ਤੇ ਜੋ ਆਤੰਕਵਾਦੀ ਗਤੀਵਿਧੀਆਂ ਹੁੰਦੀਆਂ ਨੇ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਐਨਆਈਏ ਰੇਡ ਕਰਦੀ ਰਹੀ ਹੈ ਤੇ ਪੰਜਾਬ ਦੀ ਕਈ ਥਾਵਾਂ ਤੇ ਐਨਆਈਏ ਦੀ ਟੀਮ ਪਹੁੰਚੀ ਹੈ, ਰੇਡ ਕੀਤੀ ਗਈ ਹੈ।
ਹੂੰ
ਬਠਿੰਡਾ ਦੇ ਦੋ ਥਾਵਾਂ ਤੇ ਰੇਡ ਕੀਤੀ ਗਈ ਹੈ। ਰੇਡ ਹਜੇ ਵੀ ਐਨਆਈਏ ਵੱਲੋਂ ਚਲਾਈ ਜਾ ਰਹੀ ਹੈ ਤੇ ਰੇਡ ਤੋਂ ਬਾਅਦ ਜੋ ਦਿੱਲੀ ਐਨਆਈਏ ਦੀ ਰਿਪੋਰਟ ਹੁੰਦੀ ਹੈ ਉਸ ਨੂੰ ਬਰੀਫ ਕੀਤਾ ਜਾਂਦਾ ਹੈ ਤੇ ਉਹਨਾਂ ਵੱਲੋਂ ਕੀ ਕੁਝ ਬਰੀਫ ਕੀਤਾ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।
ਹੂੰ
ਲੇਕਿਨ ਫਿਲਹਾਲ ਜੋ ਰੇਡ ਕੀਤੀ ਗਈ ਹੈ ਉਹ ਕਿਤੇ ਨਾ ਕਿਤੇ ਜੋ ਲੋਕਾਂ ਦੇ ਘਰੇ ਰੇਡ ਕੀਤੀ ਹੈ ਉਹ ਕਿਸ ਲਿੰਕ ਰੱਖਦੇ ਨੇ, ਉਹਨਾਂ ਦਾ ਕੀ ਪਹਿਲਾ ਅਪਰਾਧ ਹੈ, ਬੈਕਗ੍ਰਾਉਂਡ ਕੀ ਹੈ, ਉਹ ਵੀ ਸਾਰਾ ਕੁਝ ਚੈੱਕ ਕਰ ਰਹੀ ਹੈ। ਦਰਅਸਲ ਜਦੋਂ ਪਹਿਲਾਂ ਐਨਆਈਏ ਰੇਡ ਕਰਦੀ ਹੈ ਤਾਂ ਜਿਨ੍ਹਾਂ ਦੇ ਘਰੇ ਰੇਡ ਹੁੰਦੀ ਹੈ ਉਹਨਾਂ ਦੇ ਘਰ ਦੇ ਵਿੱਚੋਂ ਫੋਨ ਵੀ ਕਬਜ਼ੇ 'ਚ ਲੈ ਲਿੱਤੇ ਜਾਂਦੇ ਨੇ ਤੇ ਫੋਨ ਦਿੱਲੀ ਲੈ ਕੇ ਚਲੀ ਜਾਂਦੀ ਹੈ ਐਨਆਈਏ। ਕੋਈ ਜ਼ਰੂਰੀ ਜਿਹੜੇ ਦਸਤਾਵੇਜ਼ ਹੁੰਦੇ ਨੇ, ਜ਼ਰੂਰੀ ਕਾਗਜ਼ ਹੁੰਦੇ ਨੇ, ਉਹਨਾਂ ਨੂੰ ਐਨਆਈਏ ਰਿਕਵਰ ਕਰਦੀ ਹੈ ਤੇ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਤੇ ਹੁਣ ਇਹਨਾਂ ਦੇ ਘਰੇ ਜਿਨ੍ਹਾਂ ਦੇ ਰੇਡ ਹੋਈ ਹੈ ਤੇ ਉਹਨਾਂ ਦੇ ਵੀ ਜੋ ਜ਼ਰੂਰੀ ਦਸਤਾਵੇਜ਼ ਹੈ ਐਨਆਈਏ ਵੱਲੋਂ ਕਬਜ਼ੇ 'ਚ ਲਿੱਤੇ ਜਾਣਗੇ, ਫੋਨ ਕਬਜ਼ੇ 'ਚ ਲੈ ਕੇ ਜਾਣਗੇ ਤੇ ਉੱਥੇ ਜਾ ਕੇ ਜਾਂਚ ਹੋਊਗੀ। ਜਾਂਚ ਤੋਂ ਬਾਅਦ ਐਨਆਈਏ ਦੁਬਾਰਾ ਵੀ ਰੇਡ ਕਰ ਸਕਦੀ ਹੈ ਪੰਜਾਬ ਦੇ ਵਿੱਚ, ਬਠਿੰਡਾ ਦੇ ਵਿੱਚ ਜਾਂ ਹੋਰ ਥਾਵਾਂ ਤੇ ਜਿੱਥੇ ਐਨਆਈਏ ਨੂੰ ਸ਼ੱਕ ਹੁੰਦਾ ਹੈ ਜਾਂ ਜੋ ਕ੍ਰਿਮੀਨਲ ਰਿਕਾਰਡ ਹੁੰਦੇ ਨੇ ਉਹਨਾਂ ਦੇ ਘਰੇ ਲਗਾਤਾਰ ਐਨਆਈਏ ਵੱਲੋਂ ਰੇਡ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਰਿਪੋਰਟ ਕੀ ਪੇਸ਼ ਹੁੰਦੀ ਹੈ, ਕੀ ਕੁਝ ਐਨਆਈਏ ਵੱਲੋਂ ਦਿੱਲੀ ਹੈੱਡਕੁਆਟਰ ਤੇ ਸਾਹਮਣੇ ਰੱਖਿਆ ਜਾਂਦਾ ਹੈ।
ਜੀ ਜੀ ਪਵਨ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।